ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਮਿੱਠਣ ਕੋਟ ਵੱਲ ਜਾ ਰਹੇ ਸਨ। ਮਿੱਠਣ ਕੋਟ ਦਾ ਮਸ਼ਹੂਰ ਫਕੀਰ ਸੀ ਜਿਸ ਦਾ ਨਾਮ ਸੀ ਮੀਆਂ ਮਿੱਠਾ। ਉਹ ਵੀ ਕਰਾਮਾਤਾਂ ਜਾਣਦਾ ਸੀ ਤੇ ਉਸਨੇ ਅੰਤਰ ਧਿਆਨ ਹੋ ਕੇ ਵੇਖਿਆ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਆ ਰਹੇ ਨੇ। ਉਸਨੇ ਆਪਣੇ ਚੇਲੇ ਨੂੰ ਆਖਿਆ ਕਿ ਯਾਰੋ, ਅੱਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਆ ਰਹੇ ਨੇ, ਜਗਤ ਜੇਤੂ ਨਾਨਕ ਆ ਰਿਹਾ ਹੈ ਤੇ ਮੈਂ ਉਹਨੂੰ ਇਸ ਤਰ੍ਹਾਂ ਲਾਹ ਦਿਆਂਗਾ ਜਿਵੇਂ ਦੁੱਧ ਤੋਂ ਮਲਾਈ ਲਾਹੀਦੀ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਭਾਈ ਮਰਦਾਨੇ ਨੂੰ ਨਾਲ ਲੈ ਕੇ ਆ ਰਹੇ ਨੇ। ਮਹਾਰਾਜ ਜੀ ਨੇ ਜਿਹੜੀ ਗੱਲ ਉਸਨੇ ਉੱਥੇ ਆਖੀ ਸੀ ਮਿੱਠਣ ਕੋਟ, ਮਹਾਰਾਜ ਜੀ ਅੰਤਰਜਾਮੀ ਸਨ, ਮਹਾਰਾਜ ਜੀ ਨੇ ਉਹ ਗੱਲ ਬੁੱਝ ਲਈ। ਜਦੋਂ ਸਤਿਗੁਰਾਂ ਨੇ ਉਹ ਗੱਲ ਬੁੱਝੀ, ਭਾਈ ਮਰਦਾਨੇ ਨੂੰ ਆਖਿਆ, ਮਰਦਾਨਿਆ, ਮੀਆਂ ਮਿੱਠਾ ਕਹਿੰਦਾ ਹੈ ਦੁੱਧ ਤੋਂ ਮਲਾਈ ਵਾਂਗੂ ਲਾਹ ਦਿਆਂਗਾ ਤੇ ਜੇ ਅਕਾਲ ਨੇ ਕਿਰਪਾ ਕੀਤੀ ਤਾਂ ਨਿੰਬੂ ਵਾਂਗੂ ਨਿਚੋੜ ਦਿਆਂਗੇ। ਇੰਨੀ ਗੱਲ ਕਹਿਣ ਦੀ ਦੇਰ ਸੀ ਕਿ ਜਿਹੜਾ ਫਕੀਰ ਮੀਆਂ ਮਿੱਠਾ ਸੀ ਬੜੀ ਜ਼ੋਰ ਦੇ ਨਾਲ ਭੁੰਜੇ ਡਿੱਗਾ। ਚੇਲਿਆਂ ਨੇ ਪੁੱਛਿਆ, ਪੀਰ ਜੀ ਕੀ ਹੋਇਆ? ਮੀਆਂ ਮਿੱਠਾ ਕਹਿਣ ਲੱਗਾ, ਕਹਿੰਦਾ ਯਾਰੋ, ਦੁੱਧ ਤੋਂ ਮਲਾਈ ਲੱਥ ਜਾਵੇ, ਦੁੱਧ ਤਾਂ ਵੀ ਕੰਮ ਆ ਜਾਂਦਾ ਹੈ, ਪਰ ਨਿੰਬੂ ਇੱਕ ਵਾਰ ਨੁੱਚੜ ਗਿਆ ਦੁਬਾਰਾ ਕੰਮ ਨਹੀਂ ਆਉਂਦਾ। ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਉਹਨਾਂ ਦੇ ਆਦਰ ਸਨਮਾਨ ਲਈ ਮੀਆਂ ਮਿੱਠਾ ਅਗਾਂਹ ਗਿਆ ਅਤੇ ਸਤਿਗੁਰੂ ਮਹਾਰਾਜ ਜੀ ਉਹਦੇ ਕੋਲ ਪਹੁੰਚੇ। ਕਾਫੀ ਲੰਬੀ ਵਿਚਾਰ ਉਹਨਾਂ ਸਤਿਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਅਤੇ ਮੀਆਂ ਮਿੱਠਾ ਦੇ ਵਿਚਕਾਰ ਹੋਈ। ਮੀਆਂ ਮਿੱਠੇ ਨੇ ਪੁੱਛਿਆ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਕਿ ਬਾਬਾ ਜੀ ਨਾਮ ਕੀ ਹੈ? ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਖਿਆ, ਮੀਆਂ ਮਿੱਠਾ, ਨਾਮ ਦੀ ਕੀਮਤ ਕਿਸ ਨੇ ਜਾਣੀ ਹੈ? ਫਿਰ ਮੀਆਂ ਮਿੱਠਾ ਪੁੱਛਣ ਲੱਗਾ, ਜੀ ਨਾਮ ਕੀ ਹੈ? ਮਹਾਰਾਜ ਜੀ ਨੇ ਫਿਰ ਉਹੀ ਜਵਾਬ ਦਿੱਤਾ, ਮੀਆਂ ਮਿੱਠਾ, ਨਾਮ ਦੀ ਕੀਮਤ ਕਿਸ ਨੇ ਜਾਣੀ ਹੈ? ਜਦੋਂ ਉਸਨੇ ਤੀਜੀ ਵਾਰ ਪੁੱਛਿਆ ਕਿ ਸਤਿਗੁਰੂ ਜੀ ਨਾਮ ਕੀ ਹੈ, ਮਹਾਰਾਜ ਜੀ ਨੇ ਉਸ ਦਾ ਹੱਥ ਫੜ ਕੇ ਉਸ ਨੂੰ ਆਤਮਿਕ ਮੰਡਲ ਦੀ ਉਡਾਰੀ ਬਖਸ਼ ਦਿੱਤੀ।
ਮਹਾਰਾਜ ਜੀ ਨੇ ਜਦੋਂ ਉਸ ਨੂੰ ਆਤਮਿਕ ਮੰਡਲ ਦੀ ਉਡਾਰੀ ਬਖਸ਼ਿਸ਼ ਕੀਤੀ ਤੇ ਉਸ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਤੇ ਥੱਲੇ ਗੋਡਿਆਂ ਭਾਰ ਬੈਠ ਗਿਆ। ਅੱਖਾਂ ਵਿੱਚੋਂ ਨੀਰ ਵਹਿ ਤੁਰਿਆ। ਨਾਮ ਨੂੰ ਉਸਨੇ ਅਨੁਭਵ ਕੀਤਾ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ, ਪੁੱਛਿਆ ਮੀਆਂ ਮਿੱਠਾ ਨੂੰ ਕਿ ਮੀਆਂ ਮਿੱਠਾ, ਹੁਣ ਤੂੰ ਦੱਸ ਨਾਮ ਕੀ ਹੈ? ਮੀਆਂ ਮਿੱਠਾ ਕਹਿਣ ਲੱਗਾ, ਸਤਿਗੁਰੂ ਜੀ, ਨਾਮ ਦੀ ਕੀਮਤ ਕਿਸ ਨੇ ਜਾਣੀ ਹੈ? ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸਮਝਾਉਣ ਦਾ ਭਾਵ ਹੈ, ਨਾਮ ਉਹ ਹੈ ਜਿਸ ਨੂੰ ਮਹਿਸੂਸ ਤਾਂ ਗੁਰੂ ਦੀ ਕਿਰਪਾ ਨਾਲ ਕੀਤਾ ਜਾ ਸਕਦਾ ਹੈ, ਪਰ ਉਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।